ਜਿਵੇਂ ਕਿ ਰੋਪੜ ਵਿਧਾਨ ਸਭਾ ਹਲਕੇ ਦੇ ਅੱਡ-ਅੱਡ ਪਿੰਡਾਂ ਦੇ ਵਿੱਚ ਸਿੰਚਾਈ ਦਾ ਬੰਦੋਬਸਤ ਕਰਨ ਦੇ ਲਈ ਸਿੰਚਾਈ ਵਾਲੇ ਟਿਊਬਵੈੱਲ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲਗਾਏ ਜਾ ਰਹੇ ਨੇ। ਬੜੀ ਦੇਰ ਬਾਅਦ 'ਚ ਟਿਊਬਵੈੱਲ ਲੱਗਣੇ ਸ਼ੁਰੂ ਹੋਏ ਨੇ, ਦਹਾਕਿਆਂ ਬਾਅਦ। ਸੋ ਉਸੇ ਕੜੀ ਤਹਿਤ ਜਿਹੜੇ ਸ਼ੈਲੋ ਟਿਊਬਵੈੱਲ ਦਰਿਆ ਦੇ ਨੇੜਲੇ ਇਲਾਕਿਆਂ 'ਚ ਲਾਏ ਜਾ ਰਹੇ ਨੇ। ਅੱਜ ਪਿੰਡ ਬਜਰੂੜ ਦੇ ਵਿੱਚ ਜਿਹੜਾ ਟਿਊਬਵੈੱਲ ਲੱਗਿਆ 29 ਲੱਖ ਰੁਪਏ ਦੀ ਲਾਗਤ ਦੇ ਨਾਲ, ਜਿਹਦੇ ਨਾਲ ਕਰੀਬ 70-80 ਏਕੜ ਦੀ ਸਿੰਚਾਈ ਹੁੰਦੀ ਹੈ। 70-80 ਏਕੜ ਦੀ ਪਾਈਪਲਾਈਨ ਸਿੰਚਾਈ ਦੇ ਲਈ ਪਾਈ ਗਈ ਹੈ। ਔਰ ਇਹ ਖਾਸ ਤੌਰ ਤੇ ਉਹ ਜ਼ਮੀਨ ਹੈ ਜਿਹੜੀ ਬਜਰੂੜ ਪਿੰਡ ਦੀ ਜ਼ਮੀਨ ਹੈ, ਪਰ ਸਤਲੁਜ ਦਰਿਆ ਤੋਂ ਪਾਰ ਪੈ ਗਈ। ਸਤਲੁਜ ਦਰਿਆ ਤੋਂ ਪਾਰ ਚੱਖੀਆਂ ਪਿੰਡ ਦੇ ਲਾਗੇ ਇਹ ਜ਼ਮੀਨ ਜਿਹੜੀ ਹੈ ਉਹ ਪੈ ਗਈ, ਪਰ ਹੈ ਇਹਦੇ ਜਿਹੜੇ ਮਾਲਕ ਹੈ ਉਹ ਬਜਰੂੜ ਪਿੰਡ ਦੇ ਹੈ, ਬਜਰੂੜ ਪਿੰਡ ਦੀ ਹੀ ਇਹ ਹੱਦਬਸਤ ਹੈ। ਉਸ ਜ਼ਮੀਨ ਨੂੰ ਇਹ ਸ਼ੈਲੋ ਟਿਊਬਵੈੱਲ ਦੇ ਨਾਲ ਜਿਹੜੀ ਸਿੰਚਾਈ ਵਾਲਾ ਪਾਣੀ ਹੈ ਉਹ ਦਿੱਤਾ ਜਾਏਗਾ। ਸੋ 29 ਲੱਖ ਦੀ ਲਾਗਤ ਨਾਲ ਲੱਗੇ ਇਸ ਸ਼ੈਲੋ ਟਿਊਬਵੈੱਲ ਦੀ 70-80 ਏਕੜ ਦੇ ਲਈ ਅੱਜ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹਦੇ ਨਾਲ ਜਿਹੜੀ ਬਜਰੂੜ ਪਿੰਡ ਦੀ ਸਾਰੀ, ਜਿਹੜੇ ਸਾਡੇ ਸਰਪੰਚ ਸਾਹਿਬ ਹੈ, ਲੰਬੜਦਾਰ ਜੀ ਹੈ ਔਰ ਸਾਡੇ ਮੈਡਮ ਬੰਗਾ ਜੀ ਤੇ ਸਮੁੱਚੀ ਬਜਰੂੜ ਪਿੰਡ ਦੀ ਟੀਮ ਤੇ ਝੱਖੀਆਂ ਦੀ ਟੀਮ ਵੀ, ਝੱਖੀਆਂ ਦੀ ਪੰਚਾਇਤ ਵੀ, ਸਰਪੰਚ ਸਾਹਿਬ ਵੀ, ਉਹ ਅੱਜ ਸਾਰੇ ਇੱਥੇ ਹਾਜ਼ਰ ਨੇ। ਸੋ ਇਸ ਟਿਊਬਵੈੱਲ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ।